ਸ਼ੁਰੂਆਤ ਕੱਲ੍ਹ ਹੋਈ ਹੈ ਜੀ। ਹੁਣ ਜਿਹੜੇ ਹੈਗੇ ਆ ਉੱਥੇ ਪਹਿਲਾਂ ਅਠੱਤੀ ਸੀਗੇ, ਹੁਣ ਸੰਤਾਲੀ ਟੈਸਟ ਹੋ ਰਹੇ ਆ। ਅਸੀਂ ਅੱਸੀ ਦਵਾਈਆਂ ਤੋਂ ਸ਼ੁਰੂ ਕੀਤਾ ਸੀਗਾ। ਜੋ ਸਾਡੇ ਕੋਲ ਫੀਡਬੈਕ ਸੀ, ਥੋੜ੍ਹੀ ਹੋਰ ਲੋੜ ਸੀ, ਉਹ ਸੌ ਪਲੱਸ ਮੈਡੀਸਿਨਸ ਹੋ ਗਈਆਂ। ਔਰ ਉਹਦੇ ਵਿੱਚ ਪ੍ਰੈਗਨੈਂਸੀ ਕੇਅਰ, ਕਿਉਂਕਿ ਸਾਡਾ ਜਿਹੜਾ ਮੈਟਰਨਲ ਮੋਰਟੈਲਿਟੀ ਰੇਟ ਹੈ ਉਹ ਅਸੀਂ ਤਕਰੀਬਨ ਇੱਕ ਸੌ ਪੰਜ ਤੋਂ ਸ਼ੁਰੂ ਕੀਤਾ ਸੀਗਾ, ਹੁਣ ਆਪਣਾ ਸਾਡਾ ਤਕਰੀਬਨ ਤਕਰੀਬਨ ਅਠਾਸੀ 'ਤੇ ਆ ਗਿਆ ਅਤੇ ਉਹਨੂੰ ਅਸੀਂ ਸੱਠ ਤੋਂ ਨੀਚੇ ਔਰ ਉਹਨੂੰ ਅਲਟੀਮੇਟਲੀ ਅਸੀਂ ਤੀਹ ਜਾਂ ਪੈਂਤੀ 'ਤੇ ਲੈ ਕੇ ਆਉਣਾ। ਸੋ ਇਹ ਸਾਰੀਆਂ ਜਿਹੜੀਆਂ ਸਾਡੇ ਇਨੀਸ਼ੀਏਟਿਵ ਹੈਗੇ ਆ, ਚਾਹੇ ਯੂਨੀਵਰਸਲ ਹੈਲਥ ਕਵਰੇਜ ਹੋਵੇ, ਪ੍ਰਾਇਮਰੀ ਕੇਅਰ ਹੋਵੇ ਜਾਂ ਸੈਕੰਡਰੀ ਕੇਅਰ ਦੇ ਵਿੱਚ ਸਾਰੀਆਂ ਦਵਾਈਆਂ ਦੇਣਾ ਔਰ ਜਿਹੜੀ ਐਸੈਂਸ਼ੀਅਲ ਡਰੱਗ ਲਿਸਟ ਹੈ ਉਹਨੂੰ ਲਗਾਤਾਰ ਅਪਗ੍ਰੇਡ ਕਰਨਾ, ਕੁਆਲਿਟੀ ਮੈਡੀਸਨ ਖਰੀਦ ਕੇ ਚੈੱਕ ਕਰਕੇ ਭੇਜਣੀਆਂ ਔਰ ਐਕਸਰੇ, ਅਲਟਰਾਸਾਊਂਡ। ਤਕਰੀਬਨ ਤਕਰੀਬਨ ਜਿਹੜੇ ਇੱਕ ਸੌ ਅਠਾਨਵੇਂ ਜਿਹੜੇ ਪ੍ਰਾਈਵੇਟ ਹਸਪੀਟਲ ਹੈਗੇ ਆ, ਹੈਲੋ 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 ਹੈਲੋ, ਉਹਨਾਂ ਨੂੰ ਇੰਪੈਨਲ ਕੀਤਾ ਗਿਆ ਜੀ ਫॉर ਐਕਸਰੇ ਐਂਡ ਤਿੰਨ ਸੌ ਚੁਰਾਨਵੇਂ ਦੇ ਕਰੀਬ ਜਿਹੜੇ ਹੈਗੇ ਆ ਉਹ ਅਲਟਰਾਸਾਊਂਡ ਵਾਸਤੇ, ਕਿ ਜਿਹੜੇ ਕਿਸੇ ਵੀ ਛੋਟੇ ਸ਼ਹਿਰ ਦੇ ਵਿੱਚ ਜਿੱਥੇ ਸਾਡੇ ਕੋਲ ਜਾਂ ਮਸ਼ੀਨ ਨਹੀਂ ਹੈ, ਮਸ਼ੀਨ ਖਰਾਬ ਹੋ ਗਈ, ਜਾਂ ਸਾਡੇ ਕੋਲ ਰੇਡੀਓਲੋਜਿਸਟ ਨਹੀਂ ਹੈ ਟੈਸਟ ਕਰਨ ਵਾਸਤੇ, ਤਾਂ ਪੇਸ਼ੈਂਟ ਸਫਰ ਨਾ ਕਰੇ, ਉਹ ਉਹਨਾਂ ਨੂੰ ਜਾ ਕੇ ਕਿਸੇ ਵੀ ਪ੍ਰਾਈਵੇਟ ਡਾਕਟਰ ਤੋਂ, ਸਰਕਾਰ ਤੋਂ ਪਰਚੀ ਬਣਾ ਕੇ ਉਹ ਆਪਣਾ ਟੈਸਟ ਕਰਾ ਸਕਦਾ। ਸੋ ਡਾਇਗਨੋਸਟਿਕਸ, ਮੈਡੀਸਨਸ ਔਰ ਅਵੇਲੇਬਿਲਟੀ ਆਫ ਮੈਡੀਕਲ ਸਟਾਫ, ਜਿਹਦੇ ਵਿੱਚ ਅਸੀਂ ਚਾਰ ਸੌ ਡਾਕਟਰ ਪਹਿਲਾਂ ਭਰਤੀ ਕੀਤੇ, ਐਨ ਐਚ ਐਮ ਦੇ ਵਿੱਚ ਡਾਕਟਰਸ ਅਤੇ ਸਪੈਸ਼ਲਿਸਟ ਜਿੱਥੇ ਸਾਡੇ ਕੋਲ ਸ਼ਾਰਟੇਜ ਆ ਉਹ ਭਰਤੀ ਕੀਤੇ, ਸਟਾਫ ਨਰਸਸ, ਔਰ ਹੁਣ ਇੱਕ ਹਜ਼ਾਰ ਡਾਕਟਰ ਜਿਹੜੇ ਅਤੇ ਬਾਰਾਂ ਸੌ ਨਰਸਸ ਜਿਹੜੇ ਹੈਗੇ ਆ, ਇੱਕ ਹਜ਼ਾਰ ਡਾਕਟਰ ਤੇ by the end of this month join ਕਰ ਜਾਣਗੇ ਔਰ ਜਿਹੜੇ ਨਰਸਸ ਹੈ ਉਹ ਵੀ ਬਹੁਤ ਜਲਦੀ ਜਿਹੜੀ ਹੈਗੀਆਂ ਬਾਰਾਂ ਸੌ ਉਹਨਾਂ ਦੀ ਰਿਕਰੂਟਮੈਂਟ ਕਰਕੇ, ਤਾਂ ਕਿ ਸਟਾਫ ਦੀ ਵੀ ਸ਼ਾਰਟੇਜ ਨਾ ਹੋਵੇ। ਇਸ ਤੋਂ ਸਿਵਾਏ ਜਿਹੜੀ ਫੈਸਿਲਿਟੀ ਮੈਨੇਜਰ ਦੀ ਅਪਾਇੰਟਮੈਂਟ ਕੀਤੀ ਜਾ ਰਹੀ ਹੈ ਫੋਰਟੀ ਸਿਕਸ ਹਸਪੀਟਲ ਦੇ ਵਿੱਚ, ਜਿਹੜੇ ਮੇਜਰ ਹਸਪੀਟਲ ਹੈ, sub division hospital, district hospitals, ਤਾਂ ਕਿ ਡਾਕਟਰ ਦੀ ਬੋਦਰੇਸ਼ਨ ਨਾ ਹੋਵੇ। ਜੇ ਕੋਈ ਬਿਜਲੀ ਦੀ ਪ੍ਰੋਬਲਮ ਹੈ, ਕਿਤੇ ਲੀਕੇਜ ਹੋ ਰਹੀ ਹੈ, ਪਾਣੀ ਦੀ ਪ੍ਰੋਬਲਮ ਹੈ, ਸੀਵਰੇਜ ਦੀ ਪ੍ਰੋਬਲਮ ਹੈ, ਉਹ ਸਾਰਾ ਕੰਮ ਫੈਸਿਲਿਟੀ ਮੈਨੇਜਰ ਦੇਖਣਗੇ। ਸੋ ਇਹ ਸਾਰੇ ਜਿਹੜੇ ਇਨੀਸ਼ੀਏਟਿਵ ਲਏ ਜਾ ਰਹੇ ਆ, ਸਾਰੇ ਜਿੰਨੀਆਂ ਲਿਫਟਾਂ ਹੈਗੀਆਂ ਹਸਪਤਾਲਾਂ 'ਚੋਂ ਚੱਲਦੀਆਂ ਹੋਣ, ਮਰੀਜ਼ਾਂ ਦੇ ਪੀਣ ਲਈ ਸਾਫ਼ ਪਾਣੀ ਹੋਵੇ, ਅੱਛੀਆਂ ਸਾਫ਼ ਸੁਥਰੀਆਂ ਟੋਇਲਟਸ ਹੋਣ, ਰੰਗ ਰੋਗਨ ਹੋਇਆ ਹੋਵੇ, ਇੱਕ ਬਿਲਡਿੰਗ ਜਿਹੜੀਆਂ ਸਾਰੀਆਂ ਹੈਗੀਆਂ ਉਹ ਬਿਲਕੁਲ ਨੋਰਮਲ ਵਧੀਆ ਕੰਡੀਸ਼ਨ ਦੇ ਵਿੱਚ ਹੋਣ। ਇਹ ਸਾਰੇ ਇਨੀਸ਼ੀਏਟਿਵ ਲਏ ਆ। ਇਹਨਾਂ ਸਾਰਿਆਂ ਵਾਸਤੇ ਜ਼ਰੂਰੀ ਹੈ ਕਿ ਜਿਹੜੇ ਸਾਡੇ ਡਾਕਟਰ ਹੈਗੇ ਆ ਉਹ ਇਹਦਾ ਧੁਰਾ ਹੈਗੇ ਇੱਕ ਕਿਸਮ ਦੇ, ਮਤਲਬ they are the central person. ਅਤੇ ਅਸੀਂ ਅੱਜ ਜਿਹੜਾ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ, ਉਸ ਪੱਖੋਂ ਇਹ ਬਹੁਤ ਅਹਿਮ ਹੈ ਕਿ ਅਸੀਂ ਹਰ ਤੇਈ ਜ਼ਿਲ੍ਹਿਆਂ ਦੇ ਵਿੱਚੋਂ ਦੋ ਦੋ ਡਾਕਟਰ ਸਿਲੈਕਟ ਕਰਕੇ ਜਿਹੜੇ ਅੱਛਾ ਕੰਮ ਕਰ ਰਹੇ ਸੀ ਉਹਨਾਂ ਨੂੰ ਜਿਹੜੀ ਮਾਸਟਰ ਟ੍ਰੇਨਰਸ ਬਣਾ ਰਹੇ ਹਾਂ, ਜਿਹਨੂੰ ਅਸੀਂ ਇਹਨੂੰ ਕਹਿੰਦੇ ਹਾਂ ਜੀ ਜਿਹੜੀ ਹੈਗੀ ਆ ਇਹ this is for training Training of trainers, training of trainers ਜਿਨ੍ਹਾਂ ਨੇ ਅੱਗੇ ਜਾ ਕੇ ਲੋਕਾਂ ਨੂੰ ਟ੍ਰੇਨ ਕਰਨਾ, ਕਿਉਂਕਿ ਜਿਹੜਾ ਡਾਕਟਰ ਹੈਗਾ ਉਹਨੇ ਮਰੀਜ਼ ਨੂੰ ਚੈੱਕ ਕਰਕੇ ਦਵਾਈ ਤਾਂ ਦੇਣੀ ਦੇਣੀ ਆ, ਇਹਦੇ ਨਾਲ ਨਾਲ ਉਹਦੇ ਨੀਚੇ ਚਾਹੇ ਸੀ ਐਚ ਓ ਹੈ, ਮਲਟੀਪਰਪਜ਼ ਹੈਲਥ ਵਰਕਰ ਮੇਲ ਹੈ, ਫੀਮੇਲ ਹੈ, ਆਸ਼ਾ ਵਰਕਰ ਹੈ, ਉਹਨਾਂ ਦੇ ਕੰਮ ਨੂੰ ਸੁਪਰਵਿਜ਼ਨ, ਸਪੋਰਟਿਵ ਸੁਪਰਵਿਜ਼ਨ ਵੀ ਦੇਣੀ ਹੈ, ਸੁਪਰਵਾਈਜ਼ ਵੀ ਕਰਨਾ, ਜਿਹੜੀ ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ ਉਹਨਾਂ ਦੀ ਮੋਨੀਟਰਿੰਗ ਕਰਨੀ ਹੈ, ਉਹਨਾਂ ਨੂੰ ਨੈਸ਼ਨਲ ਪ੍ਰੋਗਰਾਮ ਬਾਰੇ ਜਾਣਕਾਰੀ ਦੇਣਾ। ਇੱਥੋਂ ਤੱਕ ਜੇ ਉਹਨਾਂ ਦੇ ਬਿਲਡਿੰਗ ਬਣਦੀ ਪਈ ਹੈ ਤਾਂ ਇੰਡੀਅਨ ਪਬਲਿਕ ਹੈਲਥ ਸਟੈਂਡਰਡਸ ਉਹਨਾਂ ਨੂੰ ਪਤਾ ਹੋਣੇ ਚਾਹੀਦੇ ਆ ਕਿ ਨੋਰਮਸ ਕੀ ਹੈ ਬਿਲਡਿੰਗ ਬਣਨ ਦੇ। ਔਰ ਦੂਜੇ ਪਾਸੇ ਉਹਨਾਂ ਨੇ ਜਿਹੜਾ ਆਪਣਾ ਐਸ ਐਮ ਓ ਹੈ, ਸਿਵਲ ਸਰਜਨ ਹੈ, ਡਾਇਰੈਕਟਰ ਹੈਲਥ ਸਰਵਿਸਿਜ਼ ਹੈ, ਉਹਨਾਂ ਨੂੰ ਰਿਪੋਰਟਿੰਗ ਵੀ ਕਰਨੀ ਹੈ ਵੀ ਸਾਡੇ ਡਿਜ਼ੀਜ਼ ਕਿਤੇ ਸਪੋਜ਼ ਕਰ ਲਓ ਕੱਲ੍ਹ ਹੀ ਲੁਧਿਆਣੇ ਦੇ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਉੱਥੇ ਜੌਂਡਸ ਦੇ ਕੇਸਿਸ ਆਏ। ਸੋ ਆਮ ਆਦਮੀ ਕਲੀਨਿਕ ਵਾਲਿਆਂ ਨੇ ਜਿਹੜਾ ਸੀਗਾ ਉਹ ਅਲਰਟ ਕੀਤਾ ਤੇ ਉੱਥੋਂ ਸਾਨੂੰ ਅਸੀਂ ਜਾ ਕੇ ਉਹਦੀ ਪੂਰੀ ਥੋਰੋ ਇਨਵੈਸਟੀਗੇਸ਼ਨ ਕਰਕੇ ਉਹ ਸਾਰੀ ਸਿਚੁਏਸ਼ਨ ਨੂੰ ਕੰਟਰੋਲ ਕਰਕੇ ਇਮੀਡੀਏਟਲੀ ਜਿਹੜਾ ਉਹਨੂੰ ਕੰਟਰੋਲ ਕਰ ਲਿਆ। ਇਸੇ ਤਰ੍ਹਾਂ ਪਟਿਆਲੇ ਦੇ ਵਿੱਚ ਡਾਇਰੀਆ ਕੇਸਿਸ ਆਏ, ਉੱਥੇ ਮੈਂ ਵੀ ਜਾ ਕੇ ਆਇਆ, ਡਾਇਰੈਕਟਰ ਮੈਡਮ ਜਾ ਕੇ ਆਏ ਆ, ਡਿਪਟੀ ਕਮਿਸ਼ਨਰ ਸਾਡੇ, ਸੋ ਜਿੰਨੇ ਵੀ ਸਾਰੇ ਸੰਬੰਧਿਤ ਮਹਿਕਮੇ ਆ। ਇਹ ਬਾਰ ਬਾਰ ਆਫ ਹੋ ਰਿਹਾ। ਹੈਲੋ, ਹਾਂ, ਉਹਦੇ ਨਾਲ ਜਿਹੜਾ ਹੈਗਾ ਕਿ ਸਾਡੇ ਕੋਲੇ ਜਦੋਂ ਆਮ ਆਦਮੀ ਕਲੀਨਿਕ ਦੇ ਵਿੱਚ ਸਾਡੇ ਜਿਹੜੇ ਜਿੰਨੇ ਵੀ ਸਾਡੇ ਹੈਲਥ ਸੈਂਟਰ ਆ, ਕਿਤੇ ਵੀ ਕਿਤੇ ਜਿਹੜੀਆਂ ਅਨਯੂਜ਼ੁਅਲ ਇਵੈਂਟ ਜਿਵੇਂ ਪੰਜ ਤੋਂ ਵੱਧ ਡਾਇਰੀਆ ਦੇ ਕੇਸਿਸ ਆ ਗਏ, ਫੀਵਰ ਦੇ ਕੇਸਿਸ ਆ ਗਏ, ਜੌਂਡਸ ਦੇ ਕੇਸਿਸ ਆ ਗਏ, ਤਾਂ ਸਾਡਾ ਜਿਹੜਾ ਸਾਰਾ ਮੈਕੈਨਿਜ਼ਮ ਹੈ ਇਹ ਆਟੋਮੈਟਿਕਲੀ ਜਿਹੜਾ ਸਾਡਾ ਅਸੀਂ ਸਟੇਟ ਲੈਵਲ ਦੇ ਉੱਤੇ ਚਾਹੇ vector borne, water borne diseases ਜਾਂ ਜਿਹੜਾ ਮੱਖੀਆਂ ਮੱਛਰਾਂ ਨਾਲ ਫੈਲਣ ਵਾਲੀਆਂ ਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ, ਉਹ ਸਾਰਾ ਜਿਹੜੀ ਸਾਡੀਆਂ ਕੋਆਰਡੀਨੇਸ਼ਨ ਕਮੇਟੀਜ਼ ਆ ਡਿਸਟ੍ਰਿਕਟ ਲੈਵਲ ਤੇ ਵੀ ਐਕਟਿਵ ਹੋ ਜਾਂਦੀਆਂ। ਸਾਡੇ ਦੋਨੋਂ ਹੀ ਪਟਿਆਲੇ ਦੇ ਔਰ ਲੁਧਿਆਣੇ ਦੇ ਡਿਪਟੀ ਕਮਿਸ਼ਨਰ ਨੇ ਖੁਦ ਵੀ ਜਾ ਕੇ ਆਪਣੇ ਐਸਡੀਐਮ ਨੂੰ ਭੇਜ ਕੇ ਜਿਹੜਾ ਵਿਜ਼ਿਟ ਕਰਕੇ ਲੋਕਾਂ ਨੂੰ ਮਿਲ ਕੇ ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਲੋਰੀਨ ਦੀਆਂ ਗੋਲੀਆਂ ਦੇਣਾ, ਜਿਹੜੇ ਮਰੀਜ਼ ਹੈ ਉੱਥੇ ਚੌਵੀ ਬਟਾ ਸੱਤ ਡਿਸਪੈਂਸਰੀ ਸ਼ੁਰੂ ਕਰਨਾ ਔਰ ਜਿਹੜੀਆਂ ਮੋਬਾਈਲ ਟੀਮਸ ਹੈਗੀਆਂ ਉਹਨਾਂ ਨੇ ਕੱਲੇ ਕੱਲੇ ਘਰ ਦਾ ਸਰਵੇ ਕਰਕੇ ਲੋਕਾਂ ਨੂੰ ਐਜੂਕੇਟ ਕਰਨਾ। ਸੋ ਇਹ ਜਿਹੜਾ ਸਾਰਾ ਇਨੀਸ਼ੀਏਟਿਵ ਹੈ ਤਾਂ ਹੀ ਹੋਏਗਾ ਜੇ ਸਾਡੇ ਡਾਕਟਰਸ ਜਿਹੜੇ ਹੈਗੇ ਆ ਉਹ ਟ੍ਰੇਨਡ ਹੋਣਗੇ, ਜਿਹੜੇ ਫੀਲਡ ਦੇ ਵਿੱਚ ਹੈ, they are like your field commanders. ਸੋ ਉਹਨਾਂ ਨੂੰ ਉਹ ਟ੍ਰੇਨਿੰਗ ਦੇ ਰਹੇ ਆ ਤੇ ਇੱਕ ਹਜ਼ਾਰ ਡਾਕਟਰ ਸਾਡੇ ਕੋਲੇ ਜੁਆਇਨ ਕਰ ਜਾਣਗੇ। ਉਹਦੇ ਨਾਲ ਸਾਡੀ ਪੋਜੀਸ਼ਨ ਥੋੜ੍ਹੀ ਜਿਹੀ ਹੋਰ ਹੋਏਗੀ ਤੇ ਉਹਦੇ ਨਾਲ ਅਸੀਂ ਜਿਹੜਾ ਹੈਗਾ ਡਾਕਟਰਸ ਨੂੰ ਟ੍ਰੇਨਿੰਗ ਵੀ ਦੇ ਰਹੇ ਹਾਂ। ਜਿਵੇਂ ਇਹਨਾਂ ਨੂੰ ਮਾਸਟਰ ਟ੍ਰੇਨਰ ਬਣਾ ਰਹੇ ਹਾਂ, ਅਠਾਈ ਐਸਐਮਓਜ਼ ਨੂੰ Indian Institute of Management Ahmedabad ਭੇਜ ਕੇ ਉਹਨਾਂ ਨੂੰ ਟ੍ਰੇਨਿੰਗ ਦਵਾਈ ਹੈ ਐਡਮਿਨਿਸਟ੍ਰੇਸ਼ਨ। ਜਿਹੜੇ ਸਾਡੇ ਸਾਈਕੈਟਰੀ ਦੇ ਡਾਕਟਰ ਆ ਉਹਨਾਂ ਨੂੰ ਜਿਹੜੀ ਹੈਗੀ ਆ National Drug Dependence and Treatment Centre AIIMS Delhi ਦੇ ਵਿੱਚ ਉੱਥੇ ਭੇਜ ਕੇ ਟ੍ਰੇਨਿੰਗ ਦਵਾਈ ਆ। ਇਹ ਲਗਾਤਾਰ ਸਾਡੀ ਜਿਹੜੀ ਇਹ ਪ੍ਰੋਸੈਸ ਚੱਲੇਗੀ ਤਾਂ ਕਿ ਜਿਹੜਾ ਪੂਰਾ ਆਪਣਾ ਜਿਹੜਾ ਸਾਰਾ ਹੈਗਾ ਇੱਕ ਪ੍ਰੋਪਰ ਟੀਮ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ, ਮੇਰੇ ਨਾਲ ਘਨਸ਼ਿਆਮ ਥੋਰੀ ਜੀ ਆ ਸਾਡੇ ਜਿਹੜੇ ਐਮ ਡੀ ਹੈਗੇ ਐਨ ਐਚ ਐਮ ਦੇ ਔਰ ਡਾਇਰੈਕਟਰ ਮੈਡਮ ਹੈਲਥ ਸਰਵਿਸਿਜ਼ ਔਰ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਸਾਡੇ ਜਿਹੜੇ ਸਟੇਟ ਦੇ ਪ੍ਰੋਗਰਾਮ ਅਫਸਰ ਹੈ, ਇਹ ਸਾਰੇ ਜਣੇ ਅਸੀਂ ਜਿਹੜਾ ਹੈਗਾ ਇੱਕ ਟੀਮ ਵਰਕ ਦੇ ਨਾਲ ਜਿਹੜਾ ਹੈਗਾ ਉਹਨਾਂ ਦੀ ਪ੍ਰੋਪਰ ਟ੍ਰੇਨਿੰਗ ਕਰਕੇ ਉਹਨਾਂ ਨੂੰ ਸਾਰੇ ਨੈਸ਼ਨਲ ਪ੍ਰੋਗਰਾਮ ਬਾਰੇ ਵੀ ਉਹਨਾਂ ਦੀ ਕੀ ਕੰਟਰੀਬਿਊਸ਼ਨ ਹੈ, ਇਹਨੂੰ ਆਪਾਂ ਕਿੱਦਾਂ ਜਿਹੜੇ ਜਿਹੜੇ ਸਾਡੇ ਮਿਲੇਨੀਅਮ ਜਿਹਨਾਂ ਨੂੰ ਅਸੀਂ ਸਸਟੇਨੇਬਲ ਡਿਵੈਲਪਮੈਂਟ ਗੋਲਸ ਹੈਗੇ ਉਹ ਕਿੱਦਾਂ ਅਚੀਵ ਕਰਨੇ ਆ ਔਰ ਦੇਸ਼ ਦੇ ਵਿੱਚ ਐਕਸੈਲ ਕਿੱਦਾਂ ਕਰਨਾ। ਮੈਨੂੰ ਪੂਰੀ ਉਮੀਦ ਹੈ ਕਿ ਜਿਹੜੀ ਸਾਡੀ ਕਰੰਟ ਜਿਹੜੀ ਸਾਡੀ ਟੀਮ ਹੈ ਹੈਲਥ ਡਿਪਾਰਟਮੈਂਟ ਦੀ, ਜਿਸ ਤਰ੍ਹਾਂ ਕੋਆਰਡੀਨੇਟਡ ਤਰੀਕੇ ਨਾਲ ਕੰਮ ਕਰਦੇ ਆ, ਅਸੀਂ ਜਿਹੜਾ ਪੰਜਾਬ ਹੈ ਇਹਨੂੰ ਅਸੀਂ ਬਹੁਤ ਜਲਦੀ ਜਿਹੜਾ ਹੈਗਾ ਆਲਰੇਡੀ ਬਹੁਤ ਅੱਛਾ ਕਰ ਰਹੇ ਆ, ਇਹ ਪਹਿਲਾ ਸੂਬਾ ਬਣ ਜਾਏਗਾ ਪੂਰੀ ਦੁਨੀਆ ਦੇ ਵਿੱਚ ਜਿਹਨੇ ਕਿ ਯੂਨੀਵਰਸਲ ਹੈਲਥ ਕੇਅਰ ਦੀ ਗੱਲ ਵੀ ਕੀਤੀ ਹੈ ਤੇ ਉਹਦੇ ਵਾਸਤੇ ਮੀਨਸ ਵੀ ਪ੍ਰੋਵਾਈਡ ਕਰ ਰਹੇ ਆ। ਔਰ ਇਹ ਪਹਿਲਾ ਸੂਬਾ ਹੋਏਗਾ ਜਿਹੜੀ ਅਲਮਾ ਆਟਾ ਡੈਕਲੇਰੇਸ਼ਨ, ਜਿਹਦੀ ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਜਿਹਨੂੰ ਕਿ ਲੈਟਰ ਐਂਡ ਸਪਿਰਿਟ ਉਹਨੂੰ ਅਸੀਂ ਇੰਪਲੀਮੈਂਟ ਕਰ ਰਹੇ ਹਾਂ। ਇਹ ਬਹੁਤ ਸਾਡੇ ਵਾਸਤੇ ਮਾਣ ਦੀ ਗੱਲ ਹੈ ਜੀ। ਜੀ ਕੋਈ
ਸਰ, ਇੱਕ ਡਾਇਰੀਆ ਦੇ ਕੇਸਿਸ ਤੁਸੀਂ ਦੱਸੋਗੇ ਹੁਣ ਤੱਕ ਪੰਜਾਬ ਦੇ ਵਿੱਚ ਕਿੰਨੇ ਨੇ ਤੇ ਕਿੰਨਿਆਂ ਦੇ ਉੱਤੇ ਅਮਲ ਹੋਇਆ, ਕੋਈ ਹੋਰ ਅੰਕੜਾ ਵੀ ਹੋਵੇ?
ਦੋ ਤਰ੍ਹਾਂ ਦੇ ਹੈਗੇ ਆ ਜੀ। ਇੱਕ ਤਾਂ ਹੈਗੇ ਜਿਹੜੇ ਸਪੋਰੈਡਿਕ ਕੇਸਸ, ਕਿਤੇ ਇੱਕ ਆ ਗਿਆ, ਉਹਦੇ ਨਾਲ ਨਾਰਮਲੀ ਕੀ ਹੁੰਦਾ, ਕਿਸੇ ਨੇ ਬਾਹਰੋਂ ਖਾ ਲਿਆ। ਕੱਲ੍ਹ ਵੀ ਐਕਚੁਅਲੀ ਜਿਹੜਾ ਲੁਧਿਆਣੇ ਦੇ ਵਿੱਚ ਸੀਗਾ ਉਹ ਸੋਰਸ ਹੈ ਇੱਕ, ਜਿਹੜੇ ਤੁਹਾਡੇ ਗੋਲ ਗੱਪੇ ਵਾਲੀ ਰੇਹੜੀ ਹੁੰਦੀ ਆ ਨਾ, ਜਿਹਨੂੰ ਪਾਣੀ ਪਤਾਸਾ ਵੀ ਕਹਿੰਦੇ ਆ ਲੋਕ, ਉੱਥੋਂ ਜਾ ਕੇ ਟਰੇਸ ਹੋਇਆ ਕਿ ਉਹ ਸੋਰਸ ਸੀਗਾ ਉਹਦਾ, ਫਿਰ ਉਹਨੂੰ ਉਹਦਾ ਸਾਰਾ ਉਹਦੇ 'ਤੇ ਐਕਸ਼ਨ ਹੋਇਆ। ਅਤੇ ਦੂਜਾ ਜਿਹੜਾ ਹੁੰਦੇ ਆ ਵੀ ਜਿਹੜੇ ਜਿਹਨੂੰ ਅਸੀਂ ਜੇ ਪੰਜ ਤੋਂ ਵੱਧ ਕੇਸਸ ਆਉਂਦੇ ਆ, ਜਿਵੇਂ ਪਟਿਆਲੇ ਵਿੱਚ ਆਏ ਆ, ਉਹਦੇ ਸੌ ਤੋਂ ਵੱਧ ਕੇਸਸ ਆਏ ਆ, ਉਹਦਾ ਜਿਹੜਾ ਕਾਰਨ ਹੁੰਦਾ ਉਹ ਬੇਸਿਕਲੀ ਜਿਹੜੀ ਪੂਅਰ ਜਿਹਦੇ 'ਚ ਵਾਟਰ ਸਪਲਾਈ ਜਾਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੈ ਜਿਹੜੀ ਪਾਣੀ ਦੀ ਸਪਲਾਈ ਹੈ। ਔਰ ਮੈਂ ਖੁਦ ਜਾ ਕੇ ਆਇਆ ਉੱਥੇ, ਉਹਦਾ ਕਾਰਨ ਇਹ ਸੀਗਾ ਕਿ ਉੱਥੇ ਜਿਹੜੀ ਕਾਲੋਨੀ ਹੈ ਇਲੀਗਲ ਕਾਲੋਨੀ ਹੈ, ਬਹੁਤ ਪੁਰਾਣੀ ਬਣੀ ਹੈ, ਜਿਹੜੇ ਬੰਦੇ ਧਰਨੇ ਦੇ ਰਹੇ ਉਹਨਾਂ ਦੇ ਵੇਲੇ ਬਣੀ ਹੈ ਜੀ ਉਹ। ਉਹਦੇ ਵਿੱਚ ਇੰਨਾ ਮਾੜਾ ਹਾਲ ਸੀਗਾ ਕਿ ਮੈਂ ਸਾਰੇ ਜਿੰਨਾ ਉਹਦੇ 'ਚ ਵਾਟਰ ਸਪਲਾਈ ਦੀਆਂ ਲਾਈਨਾਂ ਸੀਗੀਆਂ ਉਹਨੂੰ ਜਾ ਕੇ ਉਹਨਾਂ ਦੀ ਇੰਟੈਗ੍ਰਿਟੀ ਚੈੱਕ ਕਰਾਈ ਆ ਕਿ ਜਿਹੜਾ ਸੀਵਰੇਜ ਦਾ ਮੈਨ ਹੋਲ ਹੈ ਉਹਦੇ ਵਿੱਚੋਂ ਵਾਟਰ ਸਪਲਾਈ ਦੀ ਲਾਈਨ ਲੰਘ ਰਹੀ ਸੀ ਜੀ। ਉਹਦੇ ਉਹਨੂੰ ਜੰਗ ਲੱਗਿਆ ਹੋਇਆ ਸੀਗਾ ਕਿਉਂਕਿ ਵਾਟਰ ਸਪਲਾਈ ਪੋਜ਼ੀਟਿਵ ਪ੍ਰੈਸ਼ਰ ਨਾਲ ਨਹੀਂ ਹੈ, ਅਜੇ ਸ਼ੁਰੂ ਹੋਣੀ ਆ ਉਹ, ਅਤੇ ਜਦੋਂ ਨੈਗੇਟਿਵ ਪ੍ਰੈਸ਼ਰ ਹੁੰਦਾ ਲੋਕ ਟੁੱਲੂ ਪੰਪ ਲਾ ਕੇ ਪਾਣੀ ਖਿੱਚਦੇ ਆ ਅਤੇ ਸੀਵਰੇਜ ਦਾ ਪਾਣੀ ਖਿੱਚ ਲੈਂਦੀ ਆ, ਅਤੇ ਜਦੋਂ ਪਿੱਛੋਂ ਪਾਣੀ ਦੀ ਸਪਲਾਈ ਆਉਂਦੀ ਆ ਉਹ ਸਾਰਾ ਅੱਗੇ ਜਾ ਕੇ ਸਾਰਾ ਜਿਹੜਾ ਉਸ ਜਿਹੜੇ ਉਹਦੇ ਉਸ ਤੋਂ ਅੱਗੇ ਘਰ ਹੁੰਦੇ ਆ ਉੱਥੇ ਪਹੁੰਚ ਜਾਂਦਾ। ਸੋ ਉਹਨਾਂ ਨੂੰ ਅਸੀਂ ਆਲਟਰਨੇਟ ਜਿਹੜਾ ਸੋਰਸ ਆਫ ਵਾਟਰ ਸਪਲਾਈ ਆ ਉਹ ਵੀ ਉਹਨਾਂ ਨੂੰ ਮੈਂ ਕਿਹਾ ਕਿ ਪਾਰਟੀਕੂਲਰਲੀ ਤੁਸੀਂ ਜਿਹੜਾ ਕੋਈ ਬਹੁਤ ਵਧੀਆ ਸੋਰਸ ਹੈ, ਜਿਵੇਂ ਵੇਰਕਾ ਮਿਲਕ ਪਲਾਂਟ ਹੈ, ਉਹਨਾਂ ਦਾ ਬਹੁਤ ਵਧੀਆ ਜਿਹੜਾ ਫੂਲ ਪ੍ਰੂਫ ਮੈਥਡ ਹੈਗਾ, ਬਹੁਤ ਅੱਛੇ ਪ੍ਰੋਟੋਕੋਲਸ ਹੈ ਕਿ ਉਹ ਟੈਂਕਰ ਵੀ ਉੱਥੋਂ ਲੈ ਕੇ ਭੇਜੋ। ਜਿਹੜੇ ਟੈਂਕਰ ਵੀ ਖੜ੍ਹੇ ਕੀਤੇ ਸੀ ਉਹਦੇ ਵਿੱਚ ਵੀ ਪ੍ਰੋਬਲਮ ਆਈ ਸੀ, ਅਸੀਂ ਉਹ ਵੀ ਟੈਸਟ ਕਰ ਰਹੇ ਹਾਂ ਜੀ। ਅਸੀਂ ਜਿਹੜਾ ਬੰਦਾ ਲੋਕ ਪਾਣੀ ਪੀਂਦੇ ਆ ਉਹਨਾਂ ਦੇ ਘਰ 'ਚੋਂ ਸੈਂਪਲ ਲੈ ਕੇ ਟੈਸਟ ਕਰਦੇ ਹਾਂ। ਪਹਿਲਾਂ ਕੀ ਪਹਿਲਾਂ ਪ੍ਰੈਕਟਿਸ ਕੀ ਹੁੰਦੀ ਸੀ ਸਾਡੀ ਸਰਕਾਰ ਤੋਂ ਪਹਿਲਾਂ ਕਿ ਜਿੱਥੇ ਜਿੱਥੇ ਟੈਂਕੀ ਹੁੰਦੀ ਸੀ ਉੱਥੋਂ ਲੈ ਕੇ ਟੈਸਟ ਕਰਦੇ ਸੀ। ਉਹ ਉਹ ਤਾਂ ਨਾਰਮਲ ਹੀ ਹੋਏਗਾ, ਉਹ ਤਾਂ ਠੀਕ ਹੋਏਗਾ, ਉਹਦੇ 'ਚ ਉਹਦੇ 'ਚ ਥੋੜ੍ਹੀ ਬੈਕਟੀਰੀਆ ਆਉਣਗੇ, ਉਹਦੇ ਕਰਕੇ ਇਨਫੈਕਸ਼ਨ ਨਹੀਂ ਹੋਏਗੀ। ਸੋ ਅਸੀਂ ਬਿਲਕੁਲ ਜਿਹੜਾ ਹੈਗਾ ਜ਼ਮੀਨ 'ਤੇ ਜਾ ਕੇ ਉੱਥੇ ਦੇ ਹਾਲਾਤ ਦੇਖ ਕੇ, ਚਾਹੇ ਉਹ ਸੀਵਰੇਜ ਦੇ ਵਿੱਚ ਮਿਕਸਿੰਗ ਹੋ ਰਹੀ ਹੈ, ਸੀਵਰੇਜ ਪਟਵਾ ਕੇ ਠੀਕ ਕਰਵਾ ਰਹੇ ਆ ਉਹਨੂੰ, ਜਿਹੜੀ ਵਾਟਰ ਸਪਲਾਈ ਆ, ਸੋਰਸ ਤੋਂ ਲੈ ਕੇ ਐਂਡ ਯੂਜ਼ਰ ਤੱਕ ਠੀਕ ਤਰ੍ਹਾਂ ਪਹੁੰਚੇ, ਉਹ ਇਨਸ਼ੋਰ ਕਰ ਰਹੇ ਹਾਂ। ਜਿੰਨੀ ਦੇਰ ਉਹ ਨਹੀਂ ਹੁੰਦੀ, ਉਸ ਉਨੀ ਦੇਰ ਅਸੀਂ alternate source of drinking water ਦੇ ਰਹੇ ਹਾਂ। ਇਸ ਤੋਂ ਸਿਵਾਏ ਸਾਡੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਉੱਥੇ ਚੌਵੀ ਸੱਤ ਸਾਡੀ ਜਿਹੜੀ ਡਿਸਪੈਂਸਰੀ ਖੁੱਲ੍ਹੀ ਆ, ਲੋਕਾਂ ਨੂੰ ਮੈਜੋਰਟੀ ਪੇਸ਼ੈਂਟ ਉੱਥੇ ਟਰੀਟ ਕਰ ਰਹੇ ਹਾਂ, ਘਰੇ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ ਔਰ ਜਿਹੜੇ ਹਸਪਤਾਲ ਚ ਆ ਰਹੇ ਉਹਨਾਂ ਸਾਰਿਆਂ ਦਾ ਅਸੀਂ ਫ੍ਰੀ ਇਲਾਜ ਕਰ ਰਹੇ ਹਾਂ। ਬਟ ਪੂਰੀ ਕੋਸ਼ਿਸ਼ ਹੈ ਕਿ ਇਹ ਘੱਟ ਤੋਂ ਘੱਟ।